ਹੈਲੋ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਗਾਇਜ਼, ਅੱਜ ਹੋਰ ਅੱਠ ਰੀਲਾਂ ਲੈ ਕੇ ਆਏ ਆ। ਉਹ ਅੱਠ ਰੀਲਾਂ ਉਹ ਨੇ ਕਿ ਜਿਹੜੀ ਅੱਜ ਦੀ ਡੇਟ ਦੇ ਵਿੱਚ Instagram ਦੇ ਉੱਪਰ ਟ੍ਰੈਂਡ ਕਰ ਰਹੀਆਂ ਨੇ, ਤੇ ਪਤਾ ਨਹੀਂ ਉਹ ਤੁਸੀਂ ਦੇਖੀਆਂ ਕਿ ਨਹੀਂ ਦੇਖੀਆਂ, ਪਰ ਇਹ ਕਿ ਉਹ ਰੀਲਾਂ ਬਾਰ-ਬਾਰ ਮੇਰੇ ਸਾਹਮਣੇ ਆ ਰਹੀਆਂ। ਤੇ ਮੈਂ ਕਹਿੰਦਾ ਕੁਝ ਇਹੋ ਜਿਹੀ ਰੀਲਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਦੇਖ ਕੇ ਨਾ ਬੰਦਾ ਸ਼ਰਮਨਾਕ ਹੀ ਹੋ ਜਾਂਦਾ ਕਿ ਹਜੇ ਵੀ ਲੋਕ ਟਲਦੇ ਨਹੀਂ ਹੈਗੇ ਤੇ ਹਜੇ ਵੀ ਇਹ ਕੁਝ ਚੱਲਦਾ ਪਿਆ। ਤੇ ਵੀਡੀਓ 'ਚ ਲਾਸਟ ਤੱਕ ਬਣੇ ਰਹੋ ਤੇ ਅੱਠ ਦੀ ਅੱਠ ਰੀਲਾਂ ਦੇਖ ਕੇ ਜਾਇਓ। ਮੈਂ ਕਹਿੰਦਾ ਤੁਸੀਂ ਇਹ ਰੀਲ ਤੁਹਾਡੇ ਵੀ ਸਾਹਮਣੇ ਜ਼ਰੂਰ ਆਈ ਹੋਣੀ ਆ ਤੇ ਆਈ ਹੋਣੀ, ਤੁਸੀਂ ਵੀ ਇਹ ਚੀਜ਼ ਦੇਖੀ ਹੋਣੀ ਆ। ਹੁਣ ਕਮੈਂਟ ਉਹ ਰੀਲ ਦੇ ਉੱਪਰ ਕੀਤਾ ਹੋਣਾ ਜਾਂ ਨਹੀਂ ਕੀਤਾ ਹੋਣਾ, ਉਹ ਮੈਨੂੰ ਨਹੀਂ ਪਤਾ, ਪਰ ਉਹ ਅੱਠ ਰੀਲਾਂ ਦੇਖ ਕੇ ਜਾਇਓ। ਤੇ ਜਿਹੜੀ ਮੈਂ ਇੱਕ ਹੋਰ ਰੀਲ ਦਿਖਾਣੀ ਆ, ਉਹ ਵਿਚਾਲੇ ਵੀ ਦਿਖਾ ਦੂੰਗਾ, ਚਾਹੇ ਮੈਂ ਲਾਸਟ 'ਤੇ ਦਿਖਾ ਦਾਂ, ਪਰ ਇਹ ਕਿ ਉਹ ਰੀਲ ਦੇਖ ਕੇ ਤਾਂ ਮੈਂ ਕਹਿੰਦਾ ਕਿ ਜਮਾ ਹੀ ਨਾ ਮਨ ਹੀ ਖਰਾਬ ਹੋ ਗਿਆ ਕਿ ਹਜੇ ਵੀ ਲੋਕ ਦਸ ਟਲਦੇ ਨਹੀਂ ਹੈਗੇ। ਠੀਕ ਆ, ਤੇ ਆਪਾਂ ਤੁਹਾਡਾ ਜ਼ਿਆਦਾ ਸਮੇਂ ਨਾ ਲੈਂਦੇ ਹੋਏ ਪਹਿਲਾਂ ਆਪਾਂ ਰੀਲ ਦੇਖਦੇ ਆ, ਉਸ ਤੋਂ ਬਾਅਦ ਆਪਾਂ ਕਰਦੇ ਆ ਗੱਲ।
ਚਾਰ ਵੀ- ਚਾਰ ਲੇਡੀ ਮੇਰੇ ਨਾਲ ਖੜੀਆਂ ਲੜਕੀਆਂ। ਕਿਹੜੀ ਇਹਨੇ ਲੇਡੀ ਆ ਜਿਹੜੀ ਦਫ਼ਤਰ 'ਚ ਛੱਡੀ ਹੋਵੇ? ਕਮੀਨਿਆ, ਬਦਤਮੀਜ਼ਾ, ਤੂੰ ਆਣ ਕੇ ਗੱਲ ਕਰ। ਜੇ ਤੂੰ ਮਾਂ ਦਾ ਦੁੱਧ ਪੀਤਾ, ਤੂੰ ਪਿਓ ਦਾ ਆ, ਤੇ ਤੂੰ ਸਾਹਮਣੇ ਆ। ਤੂੰ ਕਹਿੰਦਾ ਮੈਂ ਪੰਜਾਬ ਦੀ ਰਾਖੀ ਕਰਨੀ, ਤੂੰ ਤਾਂ ਇੱਕ ਲੇਡੀ ਦੇ ਅੱਗੇ ਨਹੀਂ ਆ ਸਕਦਾ। ਤੇਰਾ ਮੂਤਰ ਨਿਕਲ ਜਾਊਗਾ, ਸ਼ੂਸ਼ੂ ਨਿਕਲ ਜਾਊਗਾ ਸਾਡੇ ਸਾਹਮਣੇ ਆਉਣ ਤੇ। ਤੂੰ ਤੇ ਲੇਡੀ ਦੇ ਅੱਗੇ ਨਹੀਂ ਆ ਸਕਦਾ, ਸ਼ੇਰਾਂ ਦੇ ਅੱਗੇ ਆਉਣ ਦੀ ਔਕਾਤ ਤੇਰੀ ਹੈ ਨਹੀਂ ਨਾ। ਜੇ ਤੂੰ ਬਾਣੇ ਦੀ ਗੱਲ ਕਰਦਾ ਨਾ, ਆ ਨੀਲਾ ਬਾਣੇ ਦੀ ਤੇ ਬਾਣੇ ਨੂੰ ਬਦਨਾਮ ਕਰਦੇ ਆ। ਉਹ ਬਦਨਾਮ ਕਰਨ ਵਾਲਾ ਨਾ ਕੋਈ ਜੰਮਿਆ ਤੇ ਨਾ ਜੰਮਣ ਦੇਣਾ। ਜਿਨ੍ਹਾਂ ਨੇ ਮੱਥਾ ਲਾਇਆ ਗੁਰੂ ਸਾਹਿਬ ਨਾ, ਘਰਾਂ ਦੇ ਵਿੱਚ ਘਾਹ ਉੱਗਦੇ ਵੇਖੇ ਜਿੱਦਾਂ ਤੇਰੇ ਉੱਗਣਾ। ਆਉਣ ਵਾਲੇ ਸਮੇਂ 'ਚ ਤੇਰਾ ਹਸ਼ਰ ਕੀ ਹੁੰਦਾ? ਤੂੰ ਬਾਣੇ ਦੇ ਲਾਇਕ ਨਹੀਂ ਆ, ਤੂੰ ਬਾਣਾ ਉਤਾਰ ਹਰਜੀਤ ਤੇ ਆ ਬੁੱਚੜਾ। ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ, ਸੰਗਤ ਜੀ, ਇਹ ਜਿਹੜਾ ਅੱਜ ਬੜਾ ਦਰਦ ਕਰ ਰਿਹਾ ਨਾ, ਇਹ ਅੱਜ ਤੋਂ ਕੁਝ ਸਮਾਂ ਪਹਿਲਾਂ ਮੈਂ ਉਹ ਤੁਹਾਨੂੰ ਸਪੈਸ਼ਲੀ ਇਹਦੀ ਰਿਕਾਰਡ ਜਿਹੜੀ ਹੈਗੀ ਆ, ਆਪਣਾ ਵੀਡੀਓ ਬਣੀ ਆ, ਕਹਿੰਦਾ ਕਿ ਮੈਂ ਧਰ ਪੰਜਾਬ ਦੀ ਧਰਤੀ ਤੇ ਜਨਮ ਲੈ ਕੇ ਮੈਨੂੰ ਸ਼ਰਮ ਆਉਂਦੀ ਆ ਹੈ। ਤੇ ਅੱਜ ਤੂੰ ਦਰਦ ਕਰਦਾ, ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਤੂੰ ਹੈ ਕੌਣ ਆ। ਤੂੰ ਕਹਿੰਦਾ ਵੀ ਮਹਿਰੋਂ ਦੀ ਅਹ, ਭੈਣ ਭੱਜ ਗਈ ਆ, ਜਿਹੜਾ ਇਹ ਇਹ ਮਤਲਬ ਰੋਂਦਾ ਫਿਰਦਾ ਸੀ, ਉਹ ਦਿਨ ਵੀਡੀਓ 'ਚ ਰੋ ਰਿਹਾ ਸੀ। ਤੈਨੂੰ ਉਹਦੇ ਰੋਣ ਦਾ ਨਹੀਂ ਪਤਾ ਦਰਦ ਕਿਸ ਚੀਜ਼ ਦਾ, ਅੰਮ੍ਰਿਤ ਦੇ ਅੱਖਾਂ 'ਚ ਪਾਣੀ ਕਿਹੜੀ।
ਕਿ ਜਿਹੜੀ ਇੱਥੇ ਹਰਜੀਤ ਜਿਹੜਾ ਬਾਬਾ ਵਾ, ਹਰਜੀਤ ਆ ਕਿ ਹਰਮਨ ਆ, ਕੁਛ ਐਦਾਂ ਹੀ ਨਾਮ ਆ ਉਹਨਾਂ ਦਾ, ਤੇ ਇਹ ਉਹਨਾਂ ਬਾਰੇ ਗੱਲ ਹੋ ਰਹੀ ਹੈ। ਇਹ ਇਹਨਾਂ ਬਾਰੇ ਗੱਲ ਜਿਹੜੀ ਕੱਲ ਸ਼ਾਮ ਨੂੰ ਨਿਊਜ਼ ਵੀ ਚੱਲਦੀ ਸੀ, ਔਰ ਨਿਊਜ਼ ਦੇ ਵਿੱਚ ਵੀ ਇੱਕ ਕੋਈ ਮੇਰੇ ਵੀਰ ਭਾਈ ਨੇ ਵੀ ਉਹਨਾਂ ਨੂੰ ਕੁਝ ਆਰੋਪ ਲਗਾਏ ਸੀ ਇਹਨਾਂ ਦੇ ਉੱਪਰ ਕਿ ਕਹਿੰਦੇ ਕਿ ਇਹ ਵੀ ਚੰਗੇ ਨਹੀਂ ਹੈਗੇ। ਹੁਣ ਬਾਕੀ ਇਹ ਚੀਜ਼ ਮੈਨੂੰ ਪ੍ਰੋਪਰ ਨਹੀਂ ਪਤਾ ਹੈਗਾ, ਕਿਉਂਕਿ ਨਾ ਦੇਖੋ ਮੈਂ ਇਹਨਾਂ ਨੂੰ ਨਾ ਕਦੀ ਦੇਖਿਆ, ਨਾ ਮੈਂ ਕਦੀ ਜਾਣਿਆ। ਇਹ ਤਾਂ ਹੁਣ ਆਹ ਜਿਹੜਾ ਮੁੱਦਾ ਚੱਲਦਾ ਪਿਆ, ਉਹਦੇ ਅਕੋਰਡਿੰਗ ਇਹ ਰੀਲ ਸਾਹਮਣੇ ਆਈਆਂ ਸੀਗੀਆਂ ਤੇ ਉਹਨਾਂ ਵਿੱਚ ਹੀ ਇਹਨਾਂ ਦੀ ਦੋ ਤਿੰਨ ਵੀਡੀਓ ਮੇਰੇ ਸਾਹਮਣੇ ਵੀ ਆਈਆਂ ਤੇ ਉਦੋਂ ਮੈਂ ਦੇਖਿਆ। ਹਾਲਾਂਕਿ ਮੈਂ ਇਹਨਾਂ ਨੂੰ ਕੋਈ ਜਾਣਦਾ ਨਹੀਂਗਾ ਸਪੈਸ਼ਲ, ਨਾ ਮੈਂ ਇਹਨਾਂ ਦੀ ਕੋਈ ਵੀਡੀਓ ਇੱਦਾਂ ਦੀ ਦੇਖੀ ਨੇ। ਹੁਣ ਮੈਂ ਇੱਦਾਂ ਵਿਸ਼ੇਸ਼ ਟਿੱਪਣੀ ਨਹੀਂ ਕਰ ਸਕਦਾ ਕਿ ਹਾਂ, ਇਹ ਵਾਕਈ ਇਹ ਚੀਜ਼ ਉੱਦਾਂ ਦੀ ਹੋ ਸਕਦੀ ਹੈ ਕਿ ਜਿੱਦਾਂ ਉਹ ਭੈਣ ਕਹਿ ਰਹੀ ਆ। ਹੁਣ ਬਾਕੀ ਤੁਸੀਂ ਆਪਣਾ ਓਪੀਨੀਅਨ ਦੱਸਿਓ ਕਿ ਤੁਹਾਨੂੰ ਇਹ ਚੀਜ਼ ਕਿਵੇਂ ਆ, ਕਿ ਇਹ ਜਿਹੜੀ ਭੈਣ ਕਹਿ ਰਹੀ ਹੈ ਇਹ ਗੱਲ ਸਹੀ ਆ ਜਾਂ ਗਲਤ ਆ। ਹੁਣ ਬਾਕੀ ਤੁਸੀਂ ਜ਼ਿਆਦਾ ਜਾਣਦੇ ਹੋ। ਹੁਣ ਆਪਾਂ ਚੱਲਦੇ ਨੈਕਸਟ ਰੀਲ ਵੱਲ।
ਹੈਲੋ एवਰੀਵਨ, ਕਈ ਲੋਕ ਮੇਰੇ ਬਾਰੇ ਪੋਸਟਾਂ ਪਾ ਰਹੇ ਐਵੇਂ ਮੇਰੀਆਂ ਫੋਟੋਆਂ ਪਾ ਪਾ ਕੇ ਵੀ ਇਹਨੇ ਮਾਫੀ ਮੰਗ ਲਈ। ਨਾ ਮੈਂ ਮਾਫੀ ਮੰਗੀ ਹੈ, ਨਾ ਮੈਂ ਮਾਫੀ ਮੰਗੂਗੀ ਤੇ ਨਾ ਹੀ ਮੈਂ ਮਾਫੀ ਮੰਗਣ ਵਾਲਾਂ ਦੀ ਕੈਟਾਗਰੀ ਚ ਆਉਂਦੀ ਹਾਂ, ਕਿਉਂਕਿ ਮੇਰੇ ਘਰੇ ਨਾ ਤਾਂ ਕਿਸੇ ਨੇ ਆਟੇ ਦਾ ਗੱਟਾ ਪਹਿਲਾਂ ਸਿੱਟਿਆ ਸੀ ਤੇ ਨਾ ਹੁਣ ਸਿੱਟਣਾ, ਠੀਕ ਹੈ। ਆਪਦੀਆਂ ਚੀਜ਼ਾਂ ਦੇ ਨਾਲ ਹੁਣ ਤੱਕ ਮੈਂ ਆਪ ਹੀ ਡੀਲ ਕੀਤਾ। ਮੇਰੇ ਘਰ ਦੇ ਬਿਮਾਰ ਸੀ, ਮੈਂ ਕਿਵੇਂ ਕਿਵੇਂ ਇਮੋਸ਼ਨਲੀ, ਫਾਈਨੈਂਸ਼ਲੀ ਹਰ ਇੱਕ ਚੀਜ਼ ਤੋਂ ਐਗਜ਼ੌਸਟ ਹੋ ਗਈ। ਮੈਂ ਇਕੱਲੀ ਨੇ ਹਰ ਇੱਕ ਚੀਜ਼ ਡੀਲ ਵੀ ਕੀਤੀ, ਲੋਕਾਂ ਦੇ ਟਰੋਲ ਵੀ ਚੱਲੇ, ਲੋਕਾਂ ਨੇ ਮੈਨੂੰ ਜਿੱਦਾਂ ਜਿੱਦਾਂ ਕੰਪਰੋਮਾਈਜ਼ ਇਹ ਉਹ ਹਰੇਕ ਚੀਜ਼ਾਂ ਦੇ ਵਿੱਚ ਮੈਨੂੰ ਕਿੱਦਾਂ ਦਿਮਾਗੀ ਤੌਰ ਤੇ ਬਿਮਾਰ ਕੀਤਾ। ਮੈਂ ਇਹ ਚੀਜ਼ਾਂ ਦੇ ਨਾਲ ਵੀ ਇਕੱਲੀ ਨੇ ਡੀਲ ਕੀਤਾ ਤੇ ਉਹ ਸਾਲੇ ਨਹੀਂ ਲੱਗਦੇ ਜਿਨ੍ਹਾਂ ਤੋਂ ਮੈਂ ਮਾਫੀ ਮੰਗਾ। ਕਿਉਂ ਮੰਗਾ? ਕਿਸ ਚੀਜ਼ ਦੀ ਮਾਫੀ ਮੰਗਾ? ਹਾਂ, ਇੱਕ ਚੀਜ਼ ਹੋਰ, ਮੇਰੇ ਤੋਂ ਮਾਫੀ ਤੁਸੀਂ ਲੋਕ ਮੰਗ ਸਕਦੇ ਹੋ ਜਿਹੜੇ ਇੱਕ ਟਾਈਮ ਤੇ ਮੈਨੂੰ ਕਹਿੰਦੇ ਸੀ ਕਿ ਤੂੰ ਚੰਗੇ ਗਾਣੇ ਕਰ ਤੇ ਅਸੀਂ ਤੇਰੀ ਸਪੋਰਟ ਕਰਾਂਗੇ। ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਨੇ ਨੌਂ ਸਾਲ ਪਹਿਲਾਂ ਜਦੋਂ ਮੈਂ ਸ਼ੁਰੂਆਤ ਕੀਤੀ ਸੀ ਤੇ ਮੈਂ ਗਾਣਾ ਕੀਤਾ ਸੀ ਖੇਡਣ ਦੀਆਂ ਉਮਰਾਂ ਸੀ ਵੈਰੀਓ ਤਰਸ ਕਿਉਂ ਨਾ ਕੀਤਾ, ਉਹ ਗਾਣੇ ਦੇ ਵਿੱਚ ਮੈਂ ਐਜ਼ ਏ ਮਾਡਲ ਕੰਮ ਕੀਤਾ ਸੀਗਾ, ਠੀਕ ਹੈ। ਸ਼ੁਰੂਆਤ ਮੇਰੀ ਉੱਥੋਂ ਆਈ ਸੀ, ਪਹਿਲੀ ਵਾਰ ਮੈਂ ਟੀਵੀ ਤੇ ਉਹਦੇ। ਮੈਂ ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਨੇ ਮੇਰਾ ਮੂਲ ਮੰਤਰ ਕੀਤਾ ਹੋਇਆ ਨਹੀਂ ਸੁਣਿਆ। ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਦੇ ਕਹਿਣ ਦੇ ਉੱਤੇ ਚੇਲਮ ਜਵਾਨੀ ਗਾਣਾ ਕਰਨ ਤੋਂ ਬਾਅਦ ਵੀ ਮੈਂ ਬੇਬੇ ਬਾਪੂ ਵਰਗਾ ਗਾਣਾ ਕੀਤਾ ਸੀ ਪਰ ਨਹੀਂ ਸੁਣਿਆ। ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਨੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਮੇਰਾ ਕਿਸੇ ਗਾਣੇ 'ਚ ਫੋਟੋਆਂ ਲਾ ਕੇ ਸਾਬਿਤ ਕੀਤਾ ਸੀ ਜੀ ਇਹ ਬੋਲਡ ਕੰਟੈਂਟ ਕਰਦੀ ਹੈ, ਮਾੜਾ ਕੰਟੈਂਟ ਕਰਦੀ ਆ, ਪਰ ਗਾਣਾ ਆਉਣ ਤੇ ਇੱਕ ਨਿੱਕੀ ਜਿਹੀ ਸਟੋਰੀ ਪਾ ਕੇ ਸਾਰਤਾ, ਪਰ ਬੋਲ ਕੇ ਇੱਕ ਰੀਲ ਨਹੀਂ ਪਾਈ ਕਿ ਹਾਂਜੀ ਕੁੜੀ ਨੇ ਸ਼ੁਰੂਆਤ ਕੀਤੀ ਹੈ, ਇਹਦਾ ਸਾਥ ਦਿਓ। ਸੋ ਮੇਰੇ ਨਾਮ ਤੇ ਵਿਊ ਲੈਣੇ ਆ ਜਿਹੜੇ, ਇਹ ਬੰਦ ਕਰ ਦਿਓ, ਠੀਕ ਹੈ। ਤੇ ਨਹੀਂ ਮੈਨੂੰ ਰਿਪੋਰਟਾਂ ਮਾਰਨੀਆਂ ਆਉਂਦੀਆਂ ਤੇ Instagram ਦੇ ਉੱਤੇ ਕਾਪੀਰਾਈਟ ਕੰਟੈਂਟ ਦਾ ਆਪਸ਼ਨ ਹੈਗਾ। Thank you.
ਹੁਣ ਇਹ ਕਹਿੰਦੀ ਕਿ ਤੁਸੀਂ ਮੇਰੇ ਘਰੇ ਆ ਕਿਹੜਾ ਆਟਾ ਗੱਟਾ ਸਿੱਟ ਦਿੰਦੇ ਹੋ। ਇਹ ਸਗੋਂ ਕਹਿੰਦੀ ਕਿ ਉਲਟਾ ਤੁਸੀਂ ਮੇਰੇ ਤੋਂ ਮਾਫੀ ਮੰਗੋ, ਮੈਂ ਮਾਫੀ ਕਿਉਂ ਮੰਗਾ। ਹੁਣ ਇਹ ਕਹਿੰਦੀ ਕੁਛ ਟਾਈਮ ਪਹਿਲਾਂ ਮੈਂ ਰੀਲਾਂ ਬਣਾਈਆਂ ਸੀਗੀਆਂ, ਮੈਂ ਸਭ ਕੁਝ ਕੀਤਾ ਸੀਗਾ, ਤੁਸੀਂ ਸਪੋਰਟ ਨਹੀਂ ਦਿੱਤੀ ਜਾਂ ਮੇਰੇ ਅਕੋਰਡਿੰਗ ਤੁਸੀਂ ਰੀਲ ਪਾ ਕੇ ਜਾਂ ਮੈਨੂੰ ਸਮਰਥਨ ਨਹੀਂ ਦਿੱਤਾ ਜਾਂ ਕੁਛ ਨਹੀਂ ਕੀਤਾ ਹੈਗਾ। ਬਈ ਅਸੀਂ ਕਰੇ ਕਰੀਏ, ਤੇ ਗੱਲ ਸੁਣ, ਤੂੰ ਮਾਫੀ ਮੰਗ ਚਾਹੇ ਤੂੰ ਮਾਫੀ ਨਾ ਮੰਗ, ਪਰ ਕਹਿਣ ਦਾ ਸਿੱਧਾ ਜਿਹਾ ਮਤਲਬ ਇਹ ਹੈ ਕਿ ਇਹ ਗੰਦ ਪਾਣਾ ਬੰਦ ਕਰ ਦਿਓ, ਗੰਦ ਨਾ ਪਰੋਸਿਆ ਕਰੋ, ਚੰਗੇ ਕੰਟੈਂਟ ਪਾਓ, ਚੰਗੀ ਵੀਡੀਓ ਪਾਓ। ਇੰਨਾ ਕੀ ਕਹਿਣਾ ਤੈਨੂੰ, ਇਹ ਨਹੀਂ ਹੈਗਾ ਕਿ ਅਸੀਂ ਇਹ ਕਿਹਾ ਭਾਈ ਸਾਡੇ ਪੈਰਾਂ 'ਚ ਆ ਕੇ ਗਿਰ ਜਾ। ਨਾ ਮਾਫੀ ਮੰਗ, ਪਰ ਆਪਣੇ ਕੰਟੈਂਟ ਚੰਗੇ ਕਰੋ। ਇਹਦੀ ਵੀ ਮੈਂ ਕੁਛ ਰੀਲਾਂ ਦੇਖੀਆਂ ਨੇ ਕਿ ਚੰਗੀਆਂ ਨਹੀਂ ਹੁੰਦੀਆਂ, ਦੇਖਣ ਲਾਇਕ ਨਹੀਂ ਹੁੰਦੀ। ਹੁਣ ਵੀ ਤੁਸੀਂ ਆਹ ਵੀਡੀਓ ਦੇਖ ਰਹੇ ਹੋਗੇ ਕਿ ਕੋਈ ਚੁੰਨੀ ਨਹੀਂ, ਕੋਈ ਕੁਛ ਨਹੀਂ, ਇੱਦਾਂ ਹੀ ਸਿੱਧਾ ਬੈਠੀ ਆ, ਮੇਕਅਪ ਥੋਪਿਆ ਗੋਡੇ ਗੋਡੇ। ਤੇ ਬਾਕੀ ਆਪਣਾ ਓਪੀਨੀਅਨ ਦੱਸ ਦਿਓ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਵਿੱਚ, ਤੇ ਆਪਾਂ ਚੱਲਦੇ ਸਿੱਧਾ ਨੈਕਸਟ ਰੀਲ ਵੱਲ।
ਮੈਂ ਅੰਮ੍ਰਿਤ ਮਹਿਰੋਂ ਮਹਿਰੋਂ ਤੈਨੂੰ ਕਹਿਣਾ ਚਾਹੁੰਦਾ ਵਾਂ, ਤੇਰੇ ਜੁੱਤੀਆਂ ਆ, ਤੇਰੇ ਜੁੱਤੀਆਂ ਪੈਣੀਆਂ ਅੰਮ੍ਰਿਤਪਾਲ ਮਹਿਰੋਂ, ਜਿੰਨਾ ਤੂੰ ਬਕਵਾਸ ਕੀਤਾ, ਦੋ ਤਿੰਨ ਵੀਡੀਓ ਪਾ ਕੇ ਕੱਲ ਦੀਆਂ ਪਾ ਰਿਹਾ ਵਾਂ, ਕਿਉਂਕਿ ਤੇਰਾ ਪੁਲਿਸ ਤੈਨੂੰ ਜਲਦ ਤੋਂ ਜਲਦ ਤੈਨੂੰ ਪਕੜੇ। ਤੇਰਾ ਜਿਹੜਾ ਪਿਓ ਆ ਉਹਨੂੰ ਫੜਿਆ, ਤੇਰੀ ਭੈਣ ਨੂੰ ਫੜਿਆ, ਤੇ ਉਸ ਤੋਂ ਬਾਅਦ ਹੁਣ ਚੀਕਾਂ ਪੈਣ ਲੱਗ ਗਈਆਂ ਤੁਹਾਡੇ ਲੋਕਾਂ ਦੀਆਂ ਵੀ ਅੰਮ੍ਰਿਤਪਾਲ ਮਹਿਰੋਂ ਵਰਗੇ ਨੇ ਨਾ, ਅੱਜ ਇਹ ਬੜੀਆਂ ਗੱਲਾਂ ਕਰ ਰਹੇ ਨੇ। ਫਿਰ ਇਹ ਕਹਿ ਰਿਹਾ ਵੀਡੀਓ ਪਾ ਕੇ ਪੰਜ ਸੱਤ ਮੈਂ ਹੋਰ ਕਤਲ ਕਰੂੰਗਾ। ਉਹ ਤੂੰ ਪਹਿਲਾਂ ਮੈਨੂੰ ਦੇਖ ਲਾ ਕੇ ਓਏ, ਤੇਰੀ ਨਾਨੀ ਨਾਲ ਯਾਦ ਕਰਾਤੀ। ਹੁਣ ਤੂੰ ਭੱਜਿਆ ਕਿਉਂ ਹੋਇਆ? ਜੇ ਤੂੰ ਆਪਣੇ ਪਿਓ ਦਾ ਹੈਗਾ, ਪਰ ਮੈਨੂੰ ਤਾਂ ਲੱਗਦਾ ਤੂੰ ਪਿਓ ਦਾ ਹੈਗਾ, ਤੂੰ ਭੱਜਿਆ ਕਿਉਂ ਹੋਇਆ? ਪੇਸ਼ ਹੋ ਆ ਕੇ ਪੁਲਿਸ ਦੇ, ਫਿਰ ਭੱਜਿਆ ਵੀ ਹੋਇਆ ਬੜਾ।
ਬਾਬਾ ਜੀ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਦੇਖੋ, ਕੰਮ ਅੰਮ੍ਰਿਤ ਸਿੰਘ ਨੇ ਕੀਤਾ, ਅੰਮ੍ਰਿਤਪਾਲ ਨੇ ਕੀਤਾ, ਮਾਮਲਾ ਪੁਲਿਸ ਦਾ, ਤੁਸੀਂ ਕਾਹਦੇ ਹਾਈਪਰ ਹੋਈ ਜਾਂਦੇ ਇੰਨੇ? ਜੋ ਹੋ ਗਿਆ ਉਹ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਰਹਿਣ ਦਿਓ, ਕੋਈ ਫਾਇਦਾ ਨਹੀਂਗਾ। ਉੱਪਰ ਦੇਖ ਰਹੇ ਹੋ ਨਾ ਰੀਲ ਉੱਪਰ ਉੱਪਰ ਕੀ ਲਿਖਿਆ ਹੋਇਆ, ਕਹਿੰਦੇ ਇੱਕ ਪਾਰਕਿੰਗ ਹੋਰ ਲੱਭੋ ਤੇ ਮੁੰਡੇ ਦਾ ਐਡਰੈਸ ਪਤਾ ਕਰੋ। ਇਹ ਕੰਮਾਂ ਨਾਲ ਜੀ ਕੁਛ ਨਹੀਂ ਹੋਣਾ। ਦੇਖੋ, ਲੜਾਈ ਝਗੜੇ ਹੀ ਵੱਧਦੇ ਨੇ। ਆਪਾਂ ਤੇ ਇਹ ਕਹਿੰਦੇ ਕਿ ਲੜਾਈ ਝਗੜਾ ਨਾ ਹੋਵੇ, ਚਾਹੇ ਕੋਈ ਜਿਵੇਂ ਵੀ ਹੈ, ਚਾਹੇ ਤੁਸੀਂ ਹੋ ਚਾਹੇ ਮੈਂ ਆ, ਲੜਾਈ ਝਗੜੇ ਨੂੰ ਮੋਟਿਵ ਨਹੀਂ ਦੇਣਾ ਚਾਹੀਦਾ। ਜਿਹੜੀ ਗੱਲ ਹੈਗੀ ਆ ਉਹ ਗੱਲ ਪ੍ਰਸ਼ਾਸਨ ਦੇ ਤੇ ਉਹਨਾਂ ਦੇ ਆਪਸ ਦੇ ਵਿੱਚ ਆ। ਹਾਂ, ਬਾਕੀ ਇਹ ਕੀ ਚੀਜ਼ ਆ ਕਿ ਮਤਲਬ ਕਿ ਗੰਦ ਨਾ ਪਾਓ, ਕਿ ਗੰਦ ਪਾਣਾ ਚੰਗਾ ਨਹੀਂ ਹੈਗਾ। ਤੇ ਜਿਹੜਾ ਉਹਨੇ ਇਹ ਕੰਮ ਕੀਤਾ ਸੀਗਾ ਕਿ ਬਈ ਇਹ ਕੁੜੀ ਗੰਦ ਪਾਉਂਦੀ ਸੀ, ਕਮਲ ਕੌਰ ਜਿਹੜੀ ਵੀ ਸੀਗੀ। ਤੇ ਬਾਕੀ ਆਪਣੀ ਰਾਏ ਜ਼ਰੂਰ ਦੱਸ ਦਿਓ ਕਿ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਵਾ। ਆਪਾਂ ਜਦ ਚੱਲਦੇ ਆ ਨੈਕਸਟ ਵੀਡੀਓ ਵੱਲ। ਹੁਣ ਬਾਈ ਜੀ ਬਾਕੀਆਂ ਦਾ ਪਤਾ ਨਹੀਂ, ਪਰ ਇਹ ਹੈ ਕਿ ਇੱਕ ਪਾਰਕਿੰਗ ਸਾਡੇ ਕੋਲ ਵਿਹਲੀ ਪਈ ਆ, ਜੇ ਕੋਈ ਕਵੇ ਤਾਂ ਮੈਂ ਦੱਸ ਸਕਦਾ ਕਿ ਕਿੱਥੇ ਕੁ ਪਈ ਆ ਉਹ ਵਿਹਲੀ।
ਇਹ ਕੁੜੀ ਦਾ ਮੈਂ ਮਿਊਜ਼ਿਕ ਇਸ ਕਰਕੇ ਬੰਦ ਕੀਤਾ ਹੋਇਆ ਸੀਗਾ ਕਿ ਮਿਊਜ਼ਿਕ ਇਸ ਤਰ੍ਹਾਂ ਦਾ ਸੀਗਾ ਕਿ ਜਿਹੜਾ ਆਪਾਂ ਸੁਣ ਹੀ ਨਹੀਂ ਸਕਦੇ ਸੀਗੇ, ਇਸ ਤਰ੍ਹਾਂ ਮਿਊਜ਼ਿਕ ਲਾਇਆ ਹੋਇਆ ਸੀਗਾ। ਹੁਣ ਤੁਸੀਂ ਇਹ ਚੀਜ਼ ਦੱਸੋ, ਆਹ ਚੀਜ਼ ਇਹ ਹਰਕਤਾਂ ਕਰਨ ਵਾਲੀ ਹੈਗੀਆਂ ਨੇ? ਉਹ ਸਾਰੇ ਪਾਸੇ ਉਹ ਪ੍ਰਵਾਸੀ ਆ ਬੰਦੇ ਜਿਹੜੇ ਵੀ ਖੜੇ ਨੇ, ਉਹ ਦੇਖਦੇ ਪਏ ਨੇ ਉਹ ਕੀ ਲੱਚਰ ਖਿਲਾਰਦੀ ਪਈ ਹੈ, ਕੀ ਹਰਕਤਾਂ ਕਰਦੀ ਪਈ ਹੈ। ਇਹ ਕਰਨ ਵਾਲੀਆਂ ਹੈਗੀਆਂ ਨੇ? ਇਹੋ ਜਿਹੀਆਂ ਤੇ ਛਿੱਤਰ ਪਰੇਡ ਹੋਣੀ ਚਾਹੀਦੀ ਆ, ਰੱਜ ਕੇ ਹੋਣੀ ਚਾਹੀਦੀ ਨਾਲ ਦੱਬ ਕੇ, ਇਹਨਾਂ ਨੂੰ ਫੇਰ ਸਵਾਦ ਆਵੇ। ਚੰਦ ਵਿਊਆਂ ਪਿੱਛੇ, ਚੰਦ ਲਾਈਕਾਂ ਪਿੱਛੇ ਤੁਸੀਂ ਕੱਪੜੇ ਤੱਕ ਖੋਲ੍ਹਣ ਤੱਕ ਜਾ ਰਹੇ ਹੋ। ਹੋਰ ਅੱਗੇ ਪਤਾ ਨਹੀਂ ਤੁਸੀਂ ਕੀ ਕਰੋਗੇ। ਬਾਕੀ ਆਪਣੀ ਰਾਏ ਦੱਸ ਦਿਓ ਕਿ ਤੁਹਾਡੀ ਰਾਏ ਕੀ ਹੈ ਇਹਦੇ ਬਾਰੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ।
ਖਾਈ ਜਾਓ ਜਿੱਥੇ ਜਿੱਥੇ ਖਾਣੇ ਹੋਏ ਸੋ।
ਆਹ ਹੁਣ ਦੇਖ ਲਓ, ਸੂਰ ਵਾਂਗੂ ਲੱਗੀ ਪਈ ਆ ਤੇ ਕੀ ਲੱਛਣ ਕਰਦੀ ਪਈ ਆ ਇਹ। ਮੂੰਹ 'ਚ ਆਈਸਕ੍ਰੀਮ ਪਾ ਕੇ ਕੀ ਹਰਕਤਾਂ ਕਰ ਰਹੀ ਹੈ, ਇਹ ਨਿਆਣੇ ਨੂੰ ਵੀ ਸਮਝ ਆਉਂਦੀ ਨੇ। ਆਈਸਕ੍ਰੀਮ ਖਾ ਕੇ ਵੀਡੀਓ ਬਣਾਉਣ ਲੱਗੇ ਤੇ ਆ ਜੋ ਲੱਥਰ ਕਰਦੀ ਪਈ ਆ, ਸੂਰ ਵਾਂਗੂ ਲੱਗੀ ਪਈ ਉਹਨੂੰ ਖਾਣ। ਤੇਰੇ ਤਾਂ ਛਿੱਤਰ ਇਹੋ ਜਿਹੇ ਵਰੇ ਤਾਂ ਤੈਨੂੰ ਯਾਦ ਆ ਜਾਵੇ। ਦੱਸ, ਬੁੜੀਆਂ ਨਹੀਂ ਟਿਕਦੀਆਂ, ਕੁੜੀਆਂ ਦੀ ਤਾਂ ਗੱਲ ਵੱਖਰੀ ਹੈ। ਦਿਮਾਗ ਖਰਾਬ ਹੋ ਗਿਆ ਮੇਰਾ ਤਾਂ।
ਤੁਸੀਂ ਹੁੰਨੇ ਕੌਣ ਹੋ ਔਰਤ ਨੂੰ ਟਾਰਗੇਟ ਕਰਨ ਵਾਲੇ? ਤੁਸੀਂ ਹੁੰਨੇ ਕੌਣ ਹੋ ਔਰਤ ਨੂੰ ਧਮਕੀਆਂ ਦੇਣ ਵਾਲੇ? ਕੀ ਸਾਡੇ ਗੁਰੂ ਮਹਾਰਾਜ ਨੇ ਇਹ ਸਿਖਾਇਆ ਸੀ? ਇੱਧਰ ਨੂੰ ਚੱਲ ਪਈ ਸਾਡੀ ਇਹ ਸਿੱਖ ਕੌਮ। ਮੈਂ ਤਾਂ ਹੈਰਾਨ ਆ, ਕਿਹੜੇ ਪਾਸੇ ਤੁਰ ਪਏ ਨੇ ਸਿੱਖ ਅੱਜ, ਜਿਹੜੇ ਕਹਿੰਦੇ ਆ ਔਰਤਾਂ ਦੀ ਇੱਜ਼ਤਾਂ ਬਚਾਈਆਂ ਅਸੀਂ, ਔਰਤਾਂ ਨੂੰ ਉੱਥੋਂ ਛੁਡਾਇਆ, ਔਰਤ ਦੀ ਇੱਜ਼ਤ ਬਚਾਈ। ਅੱਜ ਅੱਜ ਤਾਂ ਤੁਸੀਂ ਸਰੇਆਮ ਕਤਲ ਕਰ ਰਹੇ ਹੋ, ਨਿਹੱਥੀ ਔਰਤਾਂ ਦੇ ਵਾਰ ਕਰ ਰਹੇ ਹੋ। ਤੁਸੀਂ ਹੁੰਨੇ ਕੌਣ ਹੋ ਕਿਸੇ ਦਾ ਮਰਡਰ ਕਰਨ ਵਾਲੇ? ਹੁੰਨਾ ਕੌਣ ਹੈ ਕਿਸੇ ਨੂੰ ਧਮਕੀਆਂ ਦੇਣ ਵਾਲਾ? ਹੁਣ ਇਹਦੇ ਦੋ ਬੰਦੇ ਫੜੇ ਗਏ ਆ, ਪਰ ਇਹ ਆਪ ਫਰਾਰ ਆ। ਜੇ ਐਡਾ ਕੁ ਯੋਧਾ ਹੈਗਾ ਤੇ ਫਿਰ ਜਾ ਸਰੈਂਡਰ ਕਰ। ਯੋਧੇ ਉਹ ਹੁੰਦੇ ਆ ਜਿਹੜੇ ਮਰਦਾਂ ਨਾਲ ਲੜਨ, ਯੁੱਧ ਲੜਨ। ਮੈਂ ਉਹਨਾਂ ਨੂੰ ਯੋਧੇ ਨਹੀਂ ਕਹਿੰਦੀ ਜਿਹੜੇ ਪਿੱਠ ਪਿੱਛੇ ਕਿਸੇ ਕੁੜੀ ਨੂੰ ਝੂਠ ਬੋਲ ਕੇ ਉਹਨੂੰ ਝੂਠੀ ਐਡ ਕਰਾਉਣੀ ਹੈ ਜੀ ਕਾਰਾਂ ਦੀ, ਗਲਤ ਥਾਂ ਤੇ ਬੁਲਾ ਕੇ ਉਹਨੂੰ ਕਿਤੇ ਸੁੰਨਸਾਨ ਲੈ ਗਏ, ਉਹਦੇ ਨਾਲ ਪਹਿਲੇ ਬਲਾਤਕਾਰ ਕੀਤਾ ਇਹਨਾਂ ਨੇ, ਉਹਦਾ ਰੇਪ ਕੀਤਾ, ਫਿਰ ਉਹਨੂੰ ਮਾਰਤਾ ਗਲਾ ਘੁੱਟ ਕੇ। ਇਹ ਯੋਧੇ ਆ? ਇਹਨਾਂ ਨੂੰ ਸਾਡੇ ਸਿੱਖ ਕੌਮ ਯੋਧੇ ਕਹਿੰਦੀ ਹੈ ਇਹਨਾਂ ਨੂੰ?
ਉਹ ਗੱਲ ਸੁਣੋ ਮੇਰੀ, ਤੂੰ ਕੁੜੀ ਆ ਕਿ ਮੁੰਡਾ, ਤੂੰ ਸਟੂਲਾਂ ਕੀ ਕੀ ਆ, ਹੁਣ ਮੈਨੂੰ ਨਹੀਂ ਪਤਾ ਹੈਗਾ। ਉਹਨੇ ਜੋ ਵੀ ਕੁਝ ਕੀਤਾ, ਹਾਲੇ ਤੇ ਇਹ ਚੀਜ਼ ਸਾਬਤ ਨਹੀਂ ਹੋਈ ਹੈਗੀ ਕਿ ਉਹਨੇ ਬਲਾਤਕਾਰ ਕੀਤਾ ਜਾਂ ਨਹੀਂ ਕੀਤਾ, ਤੇ ਤੂੰ ਐਵੇਂ ਵੀਡੀਓ 'ਚ ਬੋਲੀ ਜਾਂਦਾ। ਕੋਈ ਸ਼ਰਮ ਨੂੰ ਹੱਥ ਮਾਰ, ਤੂੰ ਚੰਗਾ ਲੱਗਦਾ ਇਹ ਚੀਜ਼ਾਂ ਬੋਲਦਾ? ਹੁਣ ਤਾਂ ਹਜੇ ਇਹ ਕੰਮ ਕ- ਰੱਬ ਜਾਣੇ ਉਹਦਾ ਇਹ ਹੋਣਾ ਜਾਂ ਨਹੀਂ ਹੋਣਾ, ਪ੍ਰਸ਼ਾਸਨ ਦਾ ਕੰਮ ਹੈ, ਪ੍ਰਸ਼ਾਸਨ ਨੂੰ ਕਰਨ ਦੇ। ਤੂੰ ਆਪਣੀਆਂ ਵਿੱਚ ਐਵੇਂ ਗਵਾਹੀਆਂ ਭਰੀ ਜਾਂਦਾ ਕਿ ਮੈਂ ਇਹ ਕੀਤਾ, ਉਹ ਕੀਤਾ, ਫਲਾਣਾ ਕੀਤਾ, ਤੇ ਸ- ਸਿੱਖ ਕੌਮ ਨੂੰ ਸਾਰੀ ਨੂੰ ਇੱਦਾਂ ਨਾ ਬੋਲ। ਤੈਨੂੰ ਲੱਭਣ ਲੱਗੇ ਉਹਨਾਂ ਨੇ ਟਾਈਮ ਨਹੀਂ ਲਾਣਾ ਹੈਗਾ, ਜਿਵੇਂ ਤੂੰ ਕਹਿ ਰਿਹਾ। ਬਾਕੀ ਗਾਈਜ਼, ਅੱਜ ਦੀ ਵੀਡੀਓ ਇਹੀ ਸੀਗੀ। ਇਹ ਛੇ ਰੀਲਾਂ ਸੀਗੀਆਂ ਕਿ ਜਿਹੜੀਆਂ ਮੇਨ ਮੇਨ ਹਜੇ Instagram ਦੇ ਉੱਪਰ ਅੱਜ ਦੀ ਡੇਟ ਦੇ ਵਿੱਚ ਚੱਲਦੀ ਪਈਆਂ ਸੀਗੀਆਂ। ਤੇ ਬਾਕੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਆ, ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੀ ਰਾਏ ਵੀ ਜਰੂਰ ਸਾਂਝੀ ਕਰਿਓ। ਜੇ ਇਹੀ ਜਿਹੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਆ ਤੇ ਆਪਾਂ ਨੈਕਸਟ ਹੋਰ ਜ਼ਿਆਦਾ ਬੈਟਰ ਲੈ ਕੇ ਆਵਾਂਗੇ, ਇਸ ਤੋਂ ਵੀ ਬੈਟਰ। ਜੇ ਤੁਸੀਂ ਕਹੋਗੇ ਕਿ ਵੀਡੀਓ ਦੀ ਲੈਂਥ ਵਧਾਉਣੀ ਹੈ ਤਾਂ ਆਪਾਂ ਲੈਂਥ ਵੀ ਵਧਾ ਦਾਂਗੇ, ਬਟ ਇਹ ਹੈ ਕਿ ਪਹਿਲਾਂ ਤੁਸੀਂ ਇਹ ਦੇਖ ਲਿਓ ਕਿ ਤੁਹਾਨੂੰ ਇਸ ਤਰ੍ਹਾਂ ਦੀ ਵੀਡੀਓਜ਼ ਕਿਹੋ ਜਿਹੀ ਲੱਗਦੀਆਂ ਨੇ, ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ ਤੇ ਆਪਾਂ ਮਿਲਦੇ ਹਾਂ ਛੇਤੀ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ ਖਿਆਲ ਰੱਖਿਓ। ਸਤਿ ਸ੍ਰੀ ਅਕਾਲ।
Yeah.